ਆ ਵੀ ਬੇਟਾ ਮੇਰੇ ਆ ਵੀ ਲਾਜ ਤੋਂ ਬਿਨਾ ਬੇਟਾ ਮੇਰਾ ਬਗ ਗਿਆ ਹੈ ਪੈਸਾ ਨਹੀਂ ਕੋੜ ਮਾਰ ਮਾਰ ਰੋ ਰਹਾ ਹੈ ਮਾਂ ਬਾਪ ਤੇ ਲੋ ਕਿੱਥੇ ਗਿਆ ਮੇਰਾ ਪਤਰਾ ਤੂੰ ਕਿੱਥੋਂ ਲਈਏ ਟੋਲ ਕੇ ਤੈਨੂੰ ਮੇਰੇ ਪੈਸੇ ਤੋਂ ਬਿਨ ਮਹਿੰਦਰ ਸਿੰਘ ਜੀ ਬਾਪੂ ਜੀ ਕੀ ਪਾਣਾ ਵਾਪਰਿਆ ਜਵਾਨ ਪੁੱਤ ਦੀ ਮੌਤ ਹੋ ਗਈ ਇਹ ਜੀ ਕਿੱਦਾਂ ਦਿਨ ਲੋਕਿਆ ਬਿਨਾ ਪੈਸੇ ਤੋਂ ਮੌਤ ਹੋ ਗਿਆ ਪੈਸਾ ਦਾ ਨਹੀਂ ਸਕਿਆ ਜਿਹੜਾ ਹੈਗਾ ਦੀ ਸਭ ਕੁਝ 19 21 ਬਾਕੇ ਦੇਦਾ ਸੀ ਭਾਈ ਬਾਅਦ ਚ ਪੈਸਾ ਮਿਲਿਆ ਨਹੀਂ ਨਾ ਸਰਕਾਰ ਦਿੰਦੀ ਨਾ ਕੋਈ ਹੋਰ ਪੈਣ ਭਾਈ ਦੰਦਾ ਦੀ ਬੁੜੇ ਤੋਂ ਕਿਹੜੇ ਨੋਟ ਮਿਲਣੇ ਸਾਨੂੰ ਨਾ ਦੇ ਸਕਦਾ 75 ਸਾਲ ਦੀ ਉਮਰ ਚ ਕਿੱਥੋਂ ਕਮਾ ਕੇ ਦੇ ਦੀ ਕੋਈ ਹੋਰ ਬੰਦਾ ਨਹੀਂ ਕਮਾਉਂਗਾ ਕੋਈ ਹੋਰ ਬੰਦਾ ਨਹੀਂ ਕਮਾਉਂਗਾ ਆਲਾ ਮੁੰਡਾ ਕੋਈ ਆਪਣੇ ਕੋਲ ਉੱਪਰ ਬੁੱਧ ਨਹੀਂ ਛੋਟੀ ਛੋਟੀ ਖੀਸਾ ਦਾ ਇੱਕ ਛੱਤ ਸਾਹਿਬ ਦੀ ਗੁੰਡੀ ਆ ਭਾਈ ਤਾਂ ਨਹੀਂ ਕਮਾ ਸਕਦੇ ਉਹਨਾਂ ਦੀ ਫੀਸ ਵੀ ਨਹੀਂ ਭਰ ਹੁੰਦੀ ਆ ਪਪੂ ਅੱਖਾਂ ਦੀ ਵੀ ਦਿੱਕਤ ਆ ਅੱਖਾਂ ਦੀ ਵੀ ਦਿੱਕਤ ਆ ਭਾਈ ਇੱਕ ਅੱਖ ਬੈਠ ਗਈ ਐ ਦੂਸਰੀ ਦੀ ਬੰਨ ਦੀ ਕੋਚ ਕਰ ਦਿੱਤੀ ਉਹ ਵੀ ਪੈਸੇ ਮੰਗ ਲੈਨੇ ਪੈਸਾ ਹੈ ਨਹੀਂ ਆਪਣੇ ਕੋਲ ਇੱਕ ਬੇਲਾ ਮੇਰਾ 10000 ਬਿਦਾਇਆ ਬਾ ਉਹ ਵੀ ਲੋਗਨਾਮੀ ਟੋੜ ਪੱਟ ਲੈ ਗਏ ਨੇ ਉਹ ਵੀ ਮਹਿੰਗੀ ਕਰਕੇ ਤਾਂ ਤਾਂ ਲਾ ਰਿਹਾ ਉਹ ਵੀ ਕਹਿੰਦੇ ਪੈਸਾ ਬੜੇਗਾ ਬੜਿਆ ਮਿੱਟਰ ਲਾ ਦਾਂਗੇ ਨਹੀਂ ਇਹ ਵੀ ਪਟਾਂਗੇ ਹੁਣ ਭਾਈ ਮੇਰੀ ਬੇਬੇ ਪੁੱਤ ਨੂੰ ਬਿਮਾਰੀ ਸੀ ਬਿਮਾਰੀ ਦਾ ਦਰਦ ਨਹੀਂ ਰੁਕਿਆ ਜੀਦਾ ਇੱਕ ਲੱਤ ਪੈਦਾ ਕੱਟੀ ਗਈ ਦੂਸਰੀ ਫੇਰ ਸੁਭਾਵਨਾ ਕਰੀਆ ਦਾਖਲ ਉੱਥੇ ਰੱਖਿਆ ਚੰਡੀਗੜ੍ਹ ਵੀ ਰੱਖਿਆ ਦਾ ਅੰਕਰਾਲੀ ਸਾਹਿਬ ਵੀ ਰੱਖਿਆ ਸੀ ਲੋਕਾਂ ਨੇ ਕੋਈ ਮਦਦ ਨਹੀਂ ਕੀਤੀ ਜਿਹੜਾ ਪੈਸਾ ਅਗਰੀ ਸਭ ਲਾ ਕੇ ਡਾਕਟਰ ਨੂੰ ਦੇ ਕੇ ਬਿਲਾ ਆਪਣੇ ਕੋਲ ਨਾ ਕਰਾਇਆ ਤੇ ਰਿਹਾ ਪੈਸਾ ਕੋਈ ਨਾ ਕਿ ਜਾਂ ਪਹਿਲਾਂ ਵੀ ਤੁਸੀਂ ਆਪਣੇ ਪੇਟੇ ਨੂੰ ਆਪਣੇ ਮੋਢੇ ਤੇ ਚੁੱਕ ਕੇ ਹਾਂ ਮੋਢੇ ਨਾਲ ਚੁੱਕ ਕੇ ਤਾਂ ਘੜੀ ਹਾਂ ਅਲਾਜ ਉਸ ਵੇਲੇ ਹੋਵੇ ਥੋੜਾ ਬੋਤਾ ਉਹ ਲੱਤ ਕੱਟੀ ਗਈ ਸੀ ਮੇਰੇ ਲੱਤ ਘੱਟ ਕੇ ਪੰਜ-ਛਤ ਬਾਅਦ ਫੇਰ ਚੱਲਦਾ ਹੈ ਕੰਮ। ਇਹ ਦਰਫੇ ਨਹੀਂ ਰੁਕਿਆ ਫੇਰ ਜਾਂਦੋ ਕਹਿੰਦੇ ਬਾਬਾ ਜੀ ਦੀ ਮੌਤ ਹੋ ਕੇ ਰਹੂਗੀ। ਨਹੀਂ ਲੱਤ ਘਟਾ ਮਹਾ ਲੱਤ ਘਟਾ ਈ ਕੌਣ ਚੱਕੂ ਮੈਨੂੰ। ਇਹਨੂੰ ਚੱਕੂ ਕਾਉਂ ਕਿਹੜੇ ਪਿੰਡ ਜੋ ਬੰਦੇ ਆਉਂਦੇ ਨੇ ਆਪਣੇ ਕੋਲ। ਹਾਂਜੀ। ਆ ਚੱਕਰ ਦਾ ਪਿਆ ਨਹੀਂ ਜੇ ਮੈਨੂੰ ਆਏ ਬਦਾਂਦਾ ਬਿਨ ਲੱਤ ਘਟਾ ਦਿੰਦਾ ਚਲੋ ਬੇਟਾ ਦਾ ਬੈਠਾ ਰਹਿੰਦਾ। ਹੁਣ ਭਾਈ ਆਪਣੀ ਤਾਂ ਮੇਰੇ ਰਾਬੇ ਬਾਹ ਹੋਈ ਪਈ ਆ। ਹੋਈ ਆਪਣਾ ਹੀਦਾ ਨਹੀਂ ਕੋਈ ਤਸੀਦਾ ਨਹੀਂ ਹੁਣ। ਨਾ ਪੈਸਾਰੇ ਹਨ ਤੁਸੀਂ ਤੁਸੀਂ মিডিਆ ਦੇ ਮਾਧਮ ਨਾਲ ਕਿ ਤੁਸੀਂ ਬੁਹਾਰ ਲਵਾਉਣਾ ਚਾਹੁੰਦੇ ਹੋ ਹਾਂਜੀ ਤੁਸੀਂ ਸਾਡੀ মিডিਆ ਦੇ ਮਾਧਮ ਨਾਲ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਦਾ মিডিਆ ਨੂੰ ਸਾਨੂੰ ਇਹੀ ਕਹਿੰਦੇ ਆ ਭਾਈ ਜੇ ਕੋਈ ਫੱਟੋਂ ਬੰਦਾ ਚਾਰਾ ਕੋਈ ਕਰ ਸਕਦਾ ਉਹ ਗਰੀਬ ਆਦਮੀ ਦੀ ਮਦਦ ਨਹੀਂ ਮੇਰਾ ਕੋਈ ਜੋਰ ਨਹੀਂ ਪਾਣੀ ਤੋਂ ਵੀ ਨਹੀਂ ਹੈਗੇ ਪਾਣੀ ਵੀ ਨਹੀਂ ਹੈਗਾ ਸਾਡੇ ਕੋਲ ਠੀਕ ਹੈ ਪਾਣੀ ਵੀ ਨਹੀਂ ਹੈਗਾ ਭਾਈ ਕਿਸੇ ਦੇ ਬਾਲਟੀ ਭਰਦੇ ਆ ਉਹ ਵੀ ਭਰ ਦਿੰਦਾ ਕੋਈ ਨਹੀਂ ਭਰ ਦਿੰਦਾ ਠੀਕ ਹੈ